ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਜੀ ਆਪਣੇ ਛੋਟੇ ਵਲੌਗ ਦੇ ਵਿੱਚ। ਤੇ ਜਿਹੜਾ ਵਲੌਗ ਅੱਜ ਦਾ ਬਹੁਤ ਖਾਸ ਹੋਣ ਵਾਲਾ, ਭਰਾ ਆਪਣੇ ਲਿੱਤੀ ਹੈ ਜੀ ਗੱਡੀ। ਗੱਡੀ ਵੀ ਕਾਹਦੀ, ਤੇ ਗੱਡੀ ਘੱਟ ਜਹਾਜ਼ ਜ਼ਿਆਦਾ ਆ। ਇਹ ਤੁਸੀਂ ਗਾਣਾ ਗੁਣਿਆ ਜ਼ਿਆਦਾ ਦੇਖੀ ਹੋਣੀ ਹੈ ਗੱਡੀ ਵੀ, ਜਿਹੜੇ ਐਕਟਰ ਮਾਡਲ ਸਲਮਾਨ ਸਲਮੂਨ ਖਾਨ ਹੋਣਾ ਕੋਲੇ ਇਹੋ ਜਿਹੀਆਂ ਗੱਡੀਆਂ, ਤੇ ਜਿਹੜੀ ਅਮਰੀਕਾ ਆ ਕੇ ਸਾਡੇ ਵਰਗੇ ਸੁਪਨੇ ਵੀ ਸੱਚ ਕਰ ਲੈਂਦੇ ਹਨਾ। ਤੇ ਗੱਡੀ ਲਿੱਤੀ ਆਪਣੇ ਭਰਾ ਨੇ, ਤੇ ਗੱਡੀ ਤੁਹਾਨੂੰ ਪੂਰਾ ਆਪਾਂ ਸਾਰਾ ਯਾਨੀ ਕਿ ਪੈਰਾਂ ਤੋਂ ਲੈ ਕੇ ਸਿਰ ਤੱਕ ਦਾ A to Z ਤੁਹਾਨੂੰ ਦਿਖਾਉਂਦੇ ਆ ਕਿ ਗੱਡੀ ਦੇ ਅੰਦਰ ਫੰਕਸ਼ਨ ਕੀ ਕੀ ਆ ਤੇ ਚੱਲਦੀ ਕਿੱਦਾਂ ਇਹ, ਅੰਦਰ ਬਹਿ ਕੇ ਕਿੱਦਾਂ ਦਾ ਫੀਲ ਹੁੰਦਾ ਹਨਾ। ਕਿਉਂਕਿ ਦੇਖੋ ਬਈ ਆਪਾਂ ਵੀ ਕੀ ਕਹਿੰਦੇ ਹੁੰਦੇ ਆ, ਗਰੀਬ ਫੈਮਿਲੀ ਚੋਂ ਹੀ ਆਏ ਆ ਤੇ ਸੁਪਨੇ ਸੀਗੇ, ਚਲੋ ਰੱਬ ਨੇ ਸਾਡੇ ਪੂਰੇ ਕੀਤੇ ਆ। ਤੇ ਬਾਕੀ ਜਿਹੜੀ ਗੱਲਬਾਤ ਤੁਹਾਨੂੰ ਅਗਲੀ ਵੀਡੀਓ ਦਿਖਾਉਂਦੇ ਆ। ਗੱਡੀ ਦੀ ਪਹਿਲੀ ਲੁੱਕ ਦੇਖ ਕੇ ਨਾ ਤੁਸੀਂ ਕਹੋਗੇ ਮਾਸ਼ਾਅੱਲਾ। ਦਿਖਾਉਂਦਾ ਜੀ ਤੁਹਾਨੂੰ, ਚੈੱਕ ਕਰਿਓ। ਹਾਂਜੀ, ਤੇ ਤੁਹਾਨੂੰ ਜਿਹੜੀ ਗੱਡੀ ਦੀ ਅੰਦਰੋਂ ਲੁੱਕ ਤੇ ਬਾਹਰੋਂ ਲੁੱਕ ਤੁਹਾਨੂੰ ਕਿੱਦਾਂ ਲੱਗੀ, ਉਹ ਸਾਨੂੰ ਜ਼ਰੂਰ ਦੱਸੋ ਕਮੈਂਟਾਂ ਵਿੱਚ। ਜੇ ਹੋਰ ਇੱਦਾਂ ਦੀ ਵੀਡੀਓ ਤੁਸੀਂ ਦੇਖਣਾ ਮੰਗਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਆ ਕਰੋ ਬਈ। ਤੁਸੀਂ ਇੱਕੋ ਹੀ ਕੰਮ ਜਿਹੜਾ ਫ੍ਰੀ ਵਾਲਾ ਨਹੀਂ ਕਰਦੇ, ਬਾਕੀ ਸਾਰੇ ਕੰਮ ਹੀ ਤੁਸੀਂ ਕਰਦੇ ਪਤੰਦਰੋ। ਤੇ ਆਹ ਸੀਗੀ ਗੱਡੀ ਦੀ ਬਾਹਰੋਂ ਲੁੱਕ ਤੇ ਅੰਦਰੋਂ ਲੁੱਕ। ਹੁਣ ਆਪਾਂ ਨੂੰ ਟੈਸਟ ਡਰਾਈਵ ਕਰਕੇ ਦੇਖਾਂਗੇ। ਤੇ ਗੱਡੀ ਜਿਹੜੇ ਬਾਈ ਦੀ ਹੈਗੀ ਆ, ਉਹ ਸਾਡੇ ਬਾਂਸਲ ਸਾਹਿਬ, ਬਾਂਸਲ ਸਾਹਿਬ ਨਹੀਂ ਯਾਰ, ਐਦਾਂ ਨਹੀਂ, ਆਹ ਬਾਈ ਦੀ ਗੱਡੀ ਆ, ਆਹ ਬਾਈ ਦਾ ਬੁਲਟ ਵੀ ਆ, ਬਾਈ ਸ਼ੌਂਕੀ ਆ ਹਨਾ।
ਉਹ ਭਰਾਵਾ,
ਤੇ
ਉਹ ਬਾਈ ਦੀ ਵੀ ਆਈ ਆਪਣੀ ਮੇਨ ਗੱਡੀ ਜੀ, ਸਭ ਤੋਂ ਪਹਿਲਾਂ ਮਿਲੀ।
ਆਹ ਬਾਈ ਇਹ ਤਾਂ ਇਹ ਤਾਂ ਮਹਿੰਗੀ ਆ ਵੀ ਸਾਰਿਆਂ ਨਾਲੋਂ ਇਹ।
ਇਹਦੇ ਵਿੱਚ ਇਹਦੇ ਵਿੱਚ ਹੀ ਉਹਨੇ ਜਾਂਦੇ ਹੁੰਦੇ ਸੀ ਸ਼ੁਰੂ, ਜਦੋਂ ਸਾਡੇ ਕੋਲ ਗੱਡੀ ਨਹੀਂ ਹੁੰਦੀ, ਇਹ ਚੱਲਦੀ ਹੁੰਦੀ ਸੀ ਸਾਡੇ ਕੋਲ।
ਨਹੀਂ ਬਾਈ, ਇਹ ਗੱਡੀ ਆਪਦੀ ਹੈਗਾ, ਆਹ ਬਾਈ ਦੀ ਮਿਹਨਤ ਆ। ਮੈਂ ਜਦੋਂ ਫੋਟੋ ਵੇਖੀ ਸੀ ਨਾ ਤੇ ਮੈਨੂੰ ਫੋਟੋ ਤੇ ਰੰਗ ਲੱਗਾ ਸੀਗਾ ਜਿੱਦਾਂ ਨੀਲੇ ਰੰਗ ਦਾ, ਪਰ ਹੁਣ ਜਦੋਂ ਐਚਐਲ ਵੇਖੀ ਆ ਹੁਣ
ਉਹ ਵੀਰੇ ਸਨੈਪਚੈਟ ਵਾਲਾ ਫਿਲਟਰ ਸੀ।
ਉਹ ਫਿਰ ਮੈਂ ਮੈਨੂੰ ਤਾਂ ਉਹ ਮੈਨੂੰ ਤਾਂ ਉਹੀ ਭੁਲੇਖਾ ਲੱਗ ਗਿਆ ਨਾ।
ਗੱਡੀ ਤੇ ਵੀ ਲਾ ਦਈਦਾ, ਆਪਾਂ ਸ਼ਕਲਾਂ ਤੇ ਨਹੀਂ ਲਾਈਦਾ।
ਤੇ ਆਹ ਬਾਈ ਦਾ ਬੁਲਟ ਆ ਯਾਰ, ਹੈ ਕਿ ਨਹੀਂ ਚੀਕਾਂ ਪੂਰੀਆਂ। ਲਓ ਵੀ ਮਿੱਤਰੋ, ਇਹਦੇ ਜਿਹੜੇ ਫੰਕਸ਼ਨ ਜਿਹੜੇ ਜਿਹੜੇ ਵੀ ਹੈਗੇ ਆ ਉਹ ਤੁਹਾਨੂੰ ਹੁਣ ਡਿਟੇਲ ਬਾਏ ਡਿਟੇਲ ਦੱਸਾਂਗੇ, ਤੇ ਇਹਦੀ ਪ੍ਰਾਈਸ ਕਿੰਨੀ ਆ ਤੇ ਕਿੰਨੇ ਦੀ ਇਹ ਔਨ ਰੋਡ ਆਪਾਂ ਨੂੰ ਪਈ ਆ, ਉਹ ਤੁਹਾਨੂੰ ਸਾਰੀ ਚੀਜ਼ ਦੱਸਾਂਗੇ ਟੋਟਲ। ਤੇ ਇਹਦਾ ਡਰਾਈਵ ਐਕਸਪੀਰੀਅੰਸ ਕਿੱਦਾਂ ਆ, ਕਿਉਂਕਿ ਬਾਈ ਕੋਲੇ ਪਹਿਲਾਂ ਇੱਕ ਹੈਗੀ ਆ ਹੋਂਡਾ, ਕਿਹੜੀ ਤੇਰੇ ਕੋਲੇ?
Sport C R V.
Honda C R V ਆ, ਤੇ ਹੁਣ ਬਾਈ ਨੇ ਆਹ ਰੱਖੀ ਆ, ਕਿਉਂਕਿ ਉਹ ਵੀ ਐਸ ਯੂ ਵੀ ਬਾਈ ਦੀ ਹਨਾ, ਤੇ ਹੈ ਵੀ ਐਸ ਯੂ ਵੀ, ਤੇ ਦੋਨਾਂ ਵਿੱਚ ਡਿਫਰੈਂਸ ਦੋਨਾਂ।
ਹਾਂ, ਇਕੱਠੇ ਗਏ ਸੀ ਲੈਣ ਆਪਾਂ।
ਹਾਂ, ਉਹ ਜਿਹੜੀ ਗੱਡੀ ਆ ਉਹ ਅਸੀਂ ਇਕੱਠੇ ਲੈਣ ਗਏ ਸੀਗੇ ਮੈਂ ਤੇ ਚਿੰਟੂ। ਉਹਦਾ ਨਾਮ ਬਾਈ ਦਾ ਹੈਗਾ ਚੇਤਨ ਬਾਂਸਲ, ਪਰ ਮੈਂ ਉਹਨੂੰ ਪਿਆਰ ਨਾਲ ਕਹਿੰਦਾ ਚਿੰਟੂ, ਕਿਉਂਕਿ ਮੈਨੂੰ ਚੇਤਨ ਵੱਡਾ ਬੋਲਾ ਦਾ ਨਾਮ।
ਚਿੰਟੂ ਵੀ ਸੇਮ ਹੀ ਆ ਭਰਾ, ਉਹ ਨਹੀਂ।
ਤੇ ਉਹਦੇ ਕਰਕੇ ਤੇ ਬਾਈ ਹੁਣ ਆਪਾਂ ਦੀ ਵੇਖਦੇ ਆ ਵੀ ਸਾਰਾ ਫੰਕਸ਼ਨ, ਕੱਲੇ ਕੱਲੇ ਫੰਕਸ਼ਨ ਕੀ ਆ। ਵੀ ਮੈਂ ਤਾਂ ਐਵੇਂ ਕਹਾਂ ਹਨਾ, ਬੈਠੇ ਬਹੁਤ ਵਾਰੀ ਆ, ਪਰ ਇੰਨਾ ਖੁੱਲ ਕੇ ਨਹੀਂ ਬੈਠੇ ਕਦੇ ਕਿਸੇ ਦੀ ਗੱਡੀ, ਕਿਉਂਕਿ ਭਰਾਵਾ ਮਹਿੰਗੀਆਂ ਗੱਡੀਆਂ ਡਰ ਲੱਗਦਾ, ਜਿਹੜੀ ਸਿੱਧੀ ਗੱਲ ਆ। ਇਹ ਆਪਣੇ ਭਰਾ ਦੀ, ਇਹ ਆਪਣੇ ਘਰ ਦੀ ਗੱਡੀ, ਇਹਦਾ ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਦੱਸਦੇ, ਕੱਲੇ ਕੱਲੇ ਬਟਨ ਬਾਰੇ ਵੀ ਇਹ ਕਿਵੇਂ ਵਰਕ ਕਰਦੀ ਆ, ਕਿਵੇਂ ਇਹ ਸਟਾਰਟ ਹੁੰਦੀ, ਕਿਵੇਂ ਬੰਦ ਹੁੰਦੀ, ਕਿਵੇਂ ਸਾਰਾ ਕੁਝ ਹੈਗਾ ਸਿਸਟਮ ਇਹਦਾ। ਠੀਕ ਹੈ ਜੀ। ਆਹ ਦੇਖੋ ਜੀ, ਪਹਿਲਾ ਫੰਕਸ਼ਨ ਇਹਦਾ ਆ ਇੱਥੇ ਰੱਖ, ਤੇ ਆਹ ਇਹਦਾ ਹੈਗਾ ਚਿੰਟੂ ਗੇਅਰ ਇਹ।
ਜਦੋਂ ਤੁਸੀਂ ਗੱਡੀ ਔਨ ਕਰੋਗੇ ਉਹ ਹੋਣਾ।
ਉਹ ਅੱਛਾ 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 ਅੱਛਾ, ਆਹ ਛੱਤ ਜੀ ਵੀ ਖੁੱਲਦੀ ਆ ਬਈ, ਇਹਦੀ ਛੱਤ ਜੀ ਵੀ ਖੁੱਲੂ ਗੱਡੀ ਆ।
ਇਹਦੀ ਦੁਬਾਰਾ ਬਣਾ ਲਓ ਵੀਡੀਓ।
ਇੱਥੋਂ ਆਪਾਂ ਆਹ ਜਿਹੜਾ ਜੀ ਇਹਨੂੰ ਨੱਪ ਕੇ ਆਹ ਹੋ ਗਈ ਸਟਾਰਟ, ਤੇ ਆਹ ਚੈੱਕ ਕਰੋ ਪਿੱਛੋਂ। ਓ ਮਾਈ ਗੋਡ, ਮੈਨੂੰ ਤਾਂ ਇੱਦਾਂ ਫੀਲਿੰਗ ਆਉਂਦੀ ਪਈ ਜਿੱਦਾਂ ਨਾ ਵੀ ਉਹ ਅੰਬਾਨੀਆਂ ਨਾਲ ਦਾ ਘਰ ਨਹੀਂਗਾ ਵੀ ਉਹ ਆਪਣਾ ਹੀ ਹੁੰਦਾ। ਐਸੇ ਕਰੋ, ਜੋ ਮੇਰੀ ਰੋਲੈਕਸ ਅੰਦਰ ਰਹਿ ਕੇ ਉਹ ਲੈ ਕੇ ਆਓ। ਓ ਵਾਹ ਜੀ ਵਾਹ, ਸਾਊਂਡ ਸਿਸਟਮ, ਕਿਆ ਬਾਤ ਹੈ ਬਈ। ਜਿਹੜੀ ਆਹ ਗੱਡੀ ਹੈ ਨਾ, ਇਹ ਮਹਿੰਗੀਆਂ ਹੋਣ ਦਾ ਇੱਕ ਕਾਰਨ ਆ ਹਨਾ। ਲੋਕੀ ਕਹਿੰਦੇ ਵੀ ਇਹਦੇ 'ਚ ਕੀ ਖਾਸੀਅਤ ਆ, ਮਰੂਤੀ ਨੇ ਵੀ ਪਹੁੰਚਾ ਦੇਣਾ, ਪਹੁੰਚਾ ਤੁਹਾਨੂੰ ਰੇਂਜ ਰੋਵਰ ਨੇ ਵੀ ਦੇਣਾ, ਪਰ ਇਹਦੀ ਜਿਹੜੀ ਖਾਸੀਅਤ ਆ ਨਾ ਬਾਬੇ, ਉਹ ਕਿਸੇ ਗੱਲੋਂ ਕਰਕੇ ਮਹਿੰਗੀ ਆ ਹਨਾ। ਤੇ ਹੁਣ ਆਹ ਦੇਖੋ ਜੀ, ਇਹਦਾ ਜਿਹੜਾ ਮੋਡ ਹੈ ਨਾ ਗੱਡੀ ਦੇ ਜਿਹੜੇ ਮੋਡ ਆ, ਕੰਫਰਟ ਮੋਡ, ਈਕੋ ਮੋਡ ਤੇ ਆਫ ਰੋਡਿੰਗ ਮੋਡ। ਹੁਣ ਇਹਦੇ ਨਾਲ ਹੁੰਦਾ ਕੀ ਆ, ਇਹ ਹੁਣ ਆਪਾਂ ਮੈਨੂੰ ਬਾਹਰ ਉਤਰਨਾ ਪੈਣਾ ਤੇ ਤਾਂ ਤੁਹਾਨੂੰ ਪਤਾ ਲੱਗੂਗਾ। ਆਪਾਂ ਤੁਹਾਨੂੰ ਬਾਹਰ ਦਿਖਾਉਣਾ ਵੀ ਆਹ ਜਿਹੜੇ ਮੋਡ ਆ, ਇਹਨਾਂ ਦਾ ਮੇਨ ਮਕਸਦ ਕੀ ਆ। ਤੇ ਗੱਡੀ ਮਹਿੰਗੀ ਆ ਜਿਹੜੀ ਆ ਇਹ ਰੇਂਜ ਰੋਵਰ ਆ ਜਾਂ ਹੋਰ ਆ, ਇਹ ਮਹਿੰਗੀਆਂ ਕਿਉਂ ਆ ਬਈ? ਮਹਿੰਗੀਆਂ ਹੋਣ ਦਾ ਹਰੇਕ ਪਿੱਛੇ ਇੱਕ ਰੀਜ਼ਨ ਆ, ਇੱਕ ਕਾਰਨ ਆ, ਐਵੇਂ ਨਹੀਂ ਅਗਲੇ ਇੰਨੇ ਇੰਨੇ ਪੈਸੇ ਲੈ ਲੈਂਦੇ। ਉਹ ਤੁਹਾਨੂੰ ਦਿਖਾਉਣਾ, ਆਜੋ। ਆਹ ਚੈੱਕ ਕਰਿਓ ਜੀ, ਦੇਖਦੀ ਪਈ ਆ ਕਿੰਨਾ ਫਰਕ ਪੈ ਗਿਆ ਇਸ ਚੀਜ਼ ਦਾ। ਇਹ ਆਹ ਲਓ ਹੁਣ ਨੀਵੀਂ ਹੋ ਗਈ ਆ। ਆਪਦੇ ਹਿਸਾਬ ਨਾਲ ਜਿੰਨੀ ਤੁਸੀਂ ਨੀਵੀਂ ਕਰਨੀ ਹੈ ਹਨਾ, ਓਨੀ ਤੁਸੀਂ ਨੀਵੀਂ ਕਰ ਸਕਦੇ ਹੋ। ਚਿੰਟੂ ਚੱਕੀ ਇੱਕ ਵਾਰੀ ਤਾਂ ਨੂੰ ਫਿਰ ਆ, ਹੁਣ ਤੁਹਾਨੂੰ ਦੂਰੋਂ ਦਿਸੂਗੀ। ਤਾਂ ਨੂੰ ਚੱਕੀ, ਤਾਂ ਨੂੰ
ਹੁੰਦਾ ਪਿਆ ਭਾਜੀ, ਇੱਕ ਮਿੰਟ।
ਆ, ਹੁਣ ਦਿਖੂਗੀ ਤੁਹਾਨੂੰ। ਆ ਦੇਖੋ, ਆ ਥੱਲੇ ਨੂੰ ਹੋ ਗਈ। ਇਹ ਫੰਕਸ਼ਨ ਆ ਬਾਬੇ ਇਹ ਗੱਡੀਆਂ ਦੇ। ਜਿੱਦਾਂ ਮੰਨ ਕੇ ਚੱਲੋ ਗਾਂਹ ਤੁਸੀਂ ਆਫ ਰੋਡਿੰਗ ਕਰਦੇ ਪਏ ਆ, ਰੋਡ ਤੁਹਾਨੂੰ ਉੱਦਾਂ ਲੱਗਦਾ, ਗੱਡੀ ਦੇ ਸ਼ੋਕਰ ਆਪਣੇ ਆਪ ਹੀ ਇੰਚਾਂ ਦੇ ਹਿਸਾਬ ਨਾਲ ਤਾਂ ਹੁੰਦੇ ਆ। ਤੇ ਜੇ ਆਪਾਂ ਇਹ ਨੋਰਮਲ ਕਾਰਾਂ ਵਿੱਚ ਲਵਾਉਣਾ ਹੋਵੇ ਤਾਂ ਉਹਦਾ ਤੁਹਾਨੂੰ ਪਤਾ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ ਆ। ਤੇ ਆਹ ਜਿਹੜਾ ਮੇਨ ਇਹਦਾ ਅਟਰੈਕਸ਼ਨ, ਜਦੋਂ ਗੱਡੀ ਲੋਕ ਆ, ਆਹ ਜਿਹੜੀ ਚੀਜ਼ ਆ, ਆਹ ਵਾਲੀ ਜਿਹੜੀ ਇਹ ਅੰਦਰ ਹੋ ਜਾਣੀ ਆ, ਆਹ ਵਾਲੀ ਜਿਹੜੀ ਚੀਜ਼ ਆ ਇਹ ਅੰਦਰ ਹੋ ਜਾਣੀ। ਜਦੋਂ ਅਨਲੋਕ ਕਰਨੀ ਆ, ਇਹ ਚੀਜ਼ਾਂ ਬਾਹਰ ਆ ਜਾਣੀ ਚਾਰੇ ਪਾਸੇ ਦੀ।
ਇਹ ਆ ਜੀ Range Rover Velar Sports. ਆਹ ਹੈ Range Rover ਜੀ, ਨਵਾਂ ਮਾਡਲ ਜਿਹੜਾ ਦੋ ਹਜ਼ਾਰ ਪੱਚੀ ਮਾਡਲ ਆ। ਜਿਹੜੇ ਦੋ ਹਜ਼ਾਰ ਪੱਚੀ ਮਾਡਲ ਆ ਹਨਾ,
ਹਾਂ, ਪੱਚੀ ਲੇਟੈਸਟ
ਲੇਟੈਸਟ ਮਾਡਲ ਆ ਜੀ ਇਹ ਦੋ ਹਜ਼ਾਰ ਪੱਚੀ।
ਵੀ ਛੇ ਤਿੰਨ ਲੀਟਰ
ਵੀ ਸਿਕਸ ਇੰਜਨ ਆ ਤੇ ਤਿੰਨ ਲੀਟਰ।
ਵੀ।
ਕਿਹਦੇ ਆ ਚੀਜ਼ਾਂ ਆ ਫੰਕਸ਼ਨ ਹੁਣ ਆਪਾਂ ਨੂੰ ਬਈ ਇੰਨਾ ਨਹੀਂ ਪਤਾ, ਕਿਉਂਕਿ ਆਪਾਂ ਹੈਗੇ ਟਰੱਕ ਚਲਾਉਣ ਵਾਲੇ ਬੰਦੇ, ਤੇ ਇਹ ਬਈ ਆਪਾਂ ਨੂੰ ਕੱਲੀ ਕੱਲੀ ਚੀਜ਼ ਬਾਰੇ ਦੱਸ ਦੂਗਾ ਵੀ ਕੀ ਇਹ 'ਚ। ਬੰਸ ਸਾਹਿਬ ਮਾੜੀ ਪਾਓ ਯਾਰ ਚਾਨਣਾ ਵੀ ਕੀ ਸਿਸਟਮ ਹੁੰਦਾ। ਸੋਰੀ ਮੇਰੇ ਤੋਂ ਕੋਈ ਬਟਨ ਗਲਤ ਨਾ ਹੋ ਗਿਆ।
ਨਹੀਂ, ਕੁਛ ਨਹੀਂ ਭਾਜੀ, ਜਦੋਂ ਉਹ ਪੈਂਦੀ ਆ ਤਾਂ ਫੋਗ ਜੀ ਹੋ ਜਾਂਦੀ ਗੱਡੀ ਦੇ ਅੰਦਰ, ਉਹਦੇ ਵਾਸਤੇ ਕਿ ਇੱਕ ਮਿੰਟ 'ਚ ਹੀ ਫੋਗ ਚੱਕ ਦਿੰਦੀ।
ਆਹੋ ਆਹੋ
ਪਰ ਇਹਦੇ ਵਿੱਚ ਕੋਈ ਬਟਨ ਨਹੀਂ ਹੈਗਾ। ਜਦੋਂ ਆਪਾਂ ਨਾ ਪੱਖਾ ਪੁੱਖਾ ਚਲਾਉਣ ਨੂੰ ਬਟਨ ਹੁੰਦੇ ਨਾ ਆਪਣੇ ਇੰਡੀਆ ਵਾਲੀਆਂ ਗੱਡੀਆਂ 'ਚ, ਤੇ ਉੱਦਾਂ ਨਹੀਂ ਹੈਗਾ।
ਹਾਂਜੀ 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 ਹਾਂਜੀ।
ਜਿਹੜੀ ਆਪਣੀ ਇੰਡੀਆ ਸਵਿਫਟ ਹੁੰਦੀ ਸੀ, ਉਹ 'ਚ ਹੁੰਦੇ ਸੀ ਇਹਦਾ ਬਟਨ ਬਟਨ।
ਉਹ ਹਾਂ ਬਈ, ਮੈਂ ਇੱਕ ਚੀਜ਼ ਤਾਂ ਨੋਟ ਕੀਤੀ ਨਹੀਂ, ਬਟਨ ਯਾਰ ਕਿਸੇ ਪਾਸੇ ਵੀ ਹੈ ਨੀ ਗਾ, ਨਾ ਉੱਧਰ ਆ ਨਾ ਕੋਈ ਉੱਧਰ ਆ, ਕੱਲੀ ਆਹ ਸਕਰੀਨ ਆ ਤੇ ਬਸ ਜਾਂ ਆਹ ਗੇਅਰ ਪਾਉਣ ਨੂੰ ਦਿੱਤਾ ਹੋਇਆ ਆ।
ਹਾਂ, ਠੀਕ ਆ। ਹੁਣ ਆਹ ਇੱਦਾਂ ਫਰੰਟ ਸਕਰੀਨ ਦਿੰਦੀ ਇਹਦੇ ਵਿੱਚ ਆਪਾਂ ਨੂੰ ਤਿੰਨ ਡਿਸਪਲੇ ਇੱਕ ਵਾਰੀ 'ਚ ਮਿਲਦੀਆਂ, ਸ਼ਾਰਟਕਟ ਜਲਦੀ ਜਲਦੀ ਕਿਤੇ ਚੇਂਜ ਕਰਨਾ ਹੋਵੇ। ਆਹ ਆਪਾਂ ਨੈਵੀਗੇਸ਼ਨ ਦੇ ਲਈ ਜਾਂ ਮਿਊਜ਼ਿਕ ਦੇ ਲਈ ਆਪਣਾ ਫੋਨ ਕਨੈਕਟ ਹੈ, ਉਹਦੀ ਇਨਫੋਰਮੇਸ਼ਨ ਆ ਜਾਂਦੀ ਆ। ਕਦੋਂ ਆਪਾਂ ਇਹਦੇ ਹੁਣ ਮੰਨ ਲਓ ਕੁਛ ਚਲਾਉਣਾ, ਕੁਛ ਚੇਂਜ ਕਰਨਾ ਨਾ, ਇੱਥੇ ਜਾਣਾ, ਉਹ ਪਹਿਲੀ ਆਪਸ਼ਨ ਕੀ ਨੈਵੀਗੇਸ਼ਨ, ਜਿੱਦਾਂ ਮੈਪ ਵਗੈਰਾ ਚਲਾਉਂਦੇ ਆਪਾਂ ਕਿਤੇ ਜਾਂਦੇ ਨਾ।
ਆਹਾਂ ਨੈਵੀਗੇਸ਼ਨ, ਹਾਂ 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 ਹਾਂ।
ਫਿਰ ਅਕਾਊਂਟਸ, ਜਿਹੜਾ ਮੇਰੇ ਅਕਾਊਂਟਸ ਦੀ ਡਿਟੇਲ ਹੈ ਇਹਦੇ ਵਿੱਚ, ਈਮੇਲ ਜੀਮੇਲ ਜੋ ਵੀ ਆਪਾਂ ਆਪਣਾ ਅਕਾਊਂਟ ਬਣਾਇਆ ਹੋਇਆ।
ਉਹ ਸਹੀ ਹੈ ਸਹੀ ਹੈ ਸਹੀ ਹੈ। ਜਿਵੇਂ ਐਮਰਜੈਂਸੀ ਵਿੱਚ ਵੀ ਜੇ ਬਾਈ ਚੱਲ ਪੁਲਿਸ ਨੂੰ ਲੋੜ ਪਵੇ ਤਾਂ।
ਨਹੀਂ, ਐਮਰਜੈਂਸੀ ਜਿੱਦਾਂ ਹੁਣ ਮੈਂ ਇੱਥੇ ਨਹੀਂ ਹੈਗਾ, ਮੈਂ ਕੈਲੀਫੋਰਨੀਆ, ਮੈਂ ਇੰਡੀਆ 'ਚ ਗਿਆ ਹੋਇਆ, ਮੇਰੀ ਗੱਡੀ ਇੱਥੇ ਖੜ੍ਹੀ, ਮੈਂ ਚੈੱਕ ਕਰਨਾ ਮੇਰੀ ਗੱਡੀ ਲੌਕ ਨਹੀਂ ਗੀ, ਅਨਲੌਕ ਆ, ਮੈਂ ਉੱਥੋਂ ਲੌਕ ਕਰ ਸਕਦਾ।
ਹਾਂ ਹਾਂ ਓਕੇ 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 ਓਕੇ,
ਮੇਰਾ ਅਕਾਊਂਟ ਇਹਦੇ ਵਿੱਚ, ਮੈਂ ਮੋਬਾਈਲ ਤੋਂ ਲੌਕ ਕਰ ਸਕਦਾ, ਮੈਨੂੰ ਚਾਬੀ ਦੀ ਲੋੜ ਨਹੀਂ ਹੈਗੀ। ਠੀਕ ਆ।
ਠੀਕ ਹੈ ਜੀ, ਠੀਕ ਆ।
ਫਿਰ ਇਹ ਤੋਂ ਬਾਅਦ ਸੀਟਾਂ ਆ ਜਾਂਦੀਆਂ, ਆਪਾਂ ਸੀਟਾਂ ਨੂੰ ਕਿੱਦਾਂ ਸੈੱਟ ਕਰਨਾ, ਕੀ ਕਰਨਾ, ਉਹ ਚੀਜ਼ ਆ ਜਾਂਦੀ ਇਹਦੇ ਵਿੱਚ। ਠੀਕ ਆ। ਉਸ ਤੋਂ ਬਾਅਦ ਮੈਂ
ਤੇ ਸੀਟਾਂ ਮੈਨੂੰ ਲੱਗਦਾ ਜਿਵੇਂ ਚਾਰੇ ਆ ਪਿਛਲੀਆਂ ਵੀ ਹੋ ਜਾਂਦੀਆਂ ਹੋਣਗੀਆਂ ਇੱਥੋਂ ਕੰਟਰੋਲ ਹਨਾ?
ਪਿਛਲੀਆਂ ਇੱਥੋਂ ਜਿੱਦਾਂ ਹੁਣ ਮੰਨ ਲਓ ਆ ਕਲਾਈਮੇਟ ਆ, ਹੁਣ ਆਹ ਗੱਡੀ ਦਾ ਆ ਗਿਆ, ਹੁਣ ਆਹ ਰੀਅਰ ਸੀਟ ਹੈ ਪਿਛਲਿਆਂ ਦੇ ਵਾਸਤੇ ਜੇ ਅਸੀਂ ਕਰਨਾ, ਠੀਕ ਹੈ।
ਓਕੇ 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 ਓਕੇ,
ਪਰ ਪਿੱਛੇ ਵੀ ਸਕਰੀਨ ਦਿੱਤੀ ਹੋਈ ਆ, ਜੇ ਪਿਛਲਿਆਂ ਨੇ ਜਿਹੜੇ ਪਿੱਛੇ ਕੋਈ ਬੈਠਾ ਹੈ ਉਹਨੇ ਆਪੇ ਕਰਨਾ, ਆਪੇ ਵੀ ਕਰ ਸਕਦਾ।
ਉਹ ਸਹੀ ਹੈ ਸਹੀ ਹੈ ਸਹੀ ਹੈ।
ਜੇ ਆਪਾਂ
ਆਪਾਂ ਪਿੱਛੇ ਬਾਅਦ 'ਚੋਂ ਪਿੱਛੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ, ਜਿਹੜੇ ਪਿਛਲੇ ਸੀਟਾਂ ਉਹਨਾਂ ਦੀ ਅਲੱਗ ਕਾਰਾਗਰੀ ਹੈ, ਜਿਹੜੇ ਮੂਹਰੇ ਇਹ ਅਲੱਗ ਆ, ਪਿਛਲੀ ਅਲੱਗ ਆ।
ਆਹ ਹੁਣ ਹੈਗਾ ਆਪਣਾ ਕਲਾਈਮੇਟ, ਕਿ ਆਪਾਂ ਗੱਡੀ ਦਾ ਕਲਾਈਮੇਟ ਕਿੱਦਾਂ ਦਾ ਰੱਖਣਾ, ਏ ਸੀ, ਮੈਕਸ ਏ ਸੀ ਕਿੱਥੇ ਉਹ ਰੱਖਣਾ, ਆਪਾਂ ਫਰੰਟ ਸੀਟਾਂ ਲਈ ਕਰਨਾ, ਰੀਅਰ ਲਈ ਕਰਨਾ, ਉਹਦਾ ਟੈਂਪਰੇਚਰ ਕਿੰਨਾ ਕਰਨਾ, ਉਹਨਾਂ ਟੈਂਪਰੇਚਰ ਇੱਥੇ ਆ ਗਿਆ।
ਹੂੰ ਹੂੰ ਹਾਂ
ਹੁਣ ਸੀਟ ਸੀਟਾਂ ਨੂੰ ਆਪਾਂ ਨੇ ਏ ਸੀ ਨਹੀਂ ਚਲਾਉਣਾ, ਬਟ ਆਪਾਂ ਸੀਟਾਂ ਠੰਡੀਆਂ ਕਰਨੀਆਂ, ਪਿੱਠ ਠੰਡੀ ਕਰਨੀ ਹੈ, ਕੂਲਿੰਗ ਹੋ ਜਾਣੀ, ਉਹਨੂੰ ਘਟਾ ਦਿਓ, ਸੀਟਾਂ ਠੰਡੀਆਂ ਹੋਣ ਲੱਗ ਪੈਣੀਆਂ।
ਹੂੰ ਹੂੰ
ਇਹਨੂੰ ਹੀਟ ਵਧਾ ਦਿਓ, ਜੇ ਆਪਾਂ ਨੂੰ ਠੰਡ ਆ ਬਾਹਰ ਤੇ ਇਹਨੂੰ ਆ ਜਾਓ, ਸੀਟਾਂ ਗਰਮ ਹੋ ਜਾਣੀਆਂ, ਉਹਨਾਂ ਨੇ ਹੀਟ ਦੇਣੀ ਆ।
ਉਹ ਸਹੀ ਆ। ਉਹ ਹੀਟਰ ਆਪਣੇ ਇੰਗਲਿਸ਼ ਕਹਿੰਦੇ heated and ventilated.
heater ਤੇ AC ਨਹੀਂ ਨਹੀਂ ਹੀਟਰ ਤੇ ਏਸੀ ਦੋਨੇ ਸੀਟਾਂ ਦੇ ਵਿੱਚ ਹੈਗੇ ਆ, ਸੀਟਾਂ ਨੇ ਆਪੇ ਦੇ ਦੇਣਾ।
Okay okay okay.
ਜਿਹੜਾ ਗੱਡੀ ਦਾ ਏਸੀ ਉਹ ਤਾਂ ਵੱਖਰਾ ਆ।
ਉਹ ਯਾਨੀ ਕਿ ਜਦੋਂ ਜੇ ਤੁਸੀਂ ਕਲਾਈਮੇਟ ਜਿਹੜੇ ਹਿਸਾਬ ਨਾਲ ਸੈੱਟ ਕਰਤਾ ਨਾ, ਗੱਡੀ ਨੇ ਆਪਣੇ ਆਪ ਹੀ ਅੰਦਰਲਾ ਵਾਤਾਵਰਨ ਹੀ ਗੱਡੀ ਨੇ ਆਪਦਾ ਵੱਖਰਾ ਬਣਾ ਲੈਣਾ ਵੀ ਉਹਦੇ ਹਿਸਾਬ ਨਾਲ ਹੀ ਚੱਲਣੀ ਹੈ।
ਇਹ ਇਹਨੇ ਅੱਗੇ ਪਿੱਛੋਂ ਦਿਖਾਉਣਾ ਗੱਡੀ ਆ, ਦੇਖੋ ਇਹ ਖੜੀ ਗੱਡੀ, ਆਹ ਗੱਡੀ ਆਪਣੀ ਖੜੀ ਆ, ਆਹ ਥ੍ਰੀ ਡੀ ਆਹ ਗੱਡੀ ਆਪਣੀ ਖੜੀ, ਆਸੇ-ਪਾਸੇ ਦੇ ਸਾਰੇ ਕੈਮਰੇ, ਆਹ ਆਪਣੀ ਪਾਰਕਿੰਗ 'ਚ ਲੱਗੀ ਹੋਈ ਗੱਡੀ ਜਿੱਦਾਂ, ਤੇ ਆਹ ਗੱਡੀ ਲੱਗੀ, ਇਹਨੂੰ ਆਪਾਂ ਚੇਂਜ ਕਰ ਸਕਦੇ ਹਾਂ ਇੱਥੋਂ ਕਿੱਥੋਂ।
ਉਹ ਸਹੀ ਆ ਜੀ, ਸਹੀ ਹੈ।
ਆ ਦੇਖੋ, ਇਹ ਸਾਰਾ ਦਿਖ ਸਕਦਾ ਆਪਾਂ ਨੂੰ ਕਿੱਦਾਂ ਆ। ਜਦੋਂ ਇਹ ਗੱਡੀ ਚੱਲੂਗੀ ਨਾ, ਉਦੋਂ ਵੀ ਤੁਸੀਂ ਵੀਡੀਓ ਦਿਖਾਇਓ ਕਿ ਇਹ ਗੱਡੀ ਆਪਾਂ ਨੂੰ ਚੱਲਦੀ ਦਿਖੂਗੀ ਇਹਦੇ ਵਿੱਚ ਕੈਮਰੇ 'ਚ, ਇਹਦੇ ਕੈਮਰੇ ਆ।
ਆਹ ਉਹ ਆਹ ਦੇਖੋ ਬਈ ਫੰਕਸ਼ਨ ਯਾਰ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਅੱਗੋਂ ਲੈ ਕੇ ਪਿੱਛੋਂ ਤੱਕ।
ਇਹ ਹੈਗਾ ਔਨ ਰੋਡ। ਆਫ ਰੋਡ ਤੇ ਜਾਣਾ, ਆਫ ਰੋਡ the mode ਇਦਾਂ ਆਉਂਦਾ।
ਉਹ ਸਹੀ ਆ।
ਇਹ ਚੀਜ਼ ਇਦਾਂ ਆਉਂਦੀ, ਇਹ ਦਿਖਾਉਂਦੀ ਟਾਇਰਾਂ ਨੂੰ ਕਿੰਨੇ ਉੱਪਰ ਥੱਲੇ ਜਾਂਦੇ ਪਏ, ਕਿੱਦਾਂ ਹੁੰਦਾ ਪਿਆ, ਉਸ ਤਰੀਕੇ ਦੇ ਨਾਲ।
ਆਫ ਰੋਡਿੰਗ ਦਾ, ਸਹੀ ਹੈ, ਸਹੀ ਹੈ।
ਆ ਆ ਗਿਆ ਇਦਾਂ, ਪਰ ਆਪਾਂ ਔਨ ਰੋਡ ਆ, ਇੱਥੇ ਕੋਈ ਆਫ ਰੋਡ ਹੈ ਨਹੀਂ, ਤੇ ਇਸ ਕਰਕੇ ਅਸੀਂ ਔਨ ਰੋਡ ਤੇ ਰੱਖਦੇ ਇਹਨੂੰ।
ਹੂੰ
ਤੇ ਉਸ ਤੋਂ ਬਾਅਦ ਆ ਜਾਓ, ਠੀਕ ਹੈ, ਵੈਲਟ ਮੋਡ ਆ ਗਿਆ, ਐਪਲ ਕਾਰਪਲੇ ਦਾ ਆਪਣਾ ਆਈਫੋਨ ਕਨੈਕਟ ਹੋ ਜਾਂਦਾ, ਈਕੋ ਡੇਟਾ ਆ ਗਿਆ, ਡਾਇਨਾਮਿਕ ਜਿਹੜਾ ਆਪਾਂ ਤੁਹਾਨੂੰ ਹੁਣੇ ਕਰਕੇ ਦਿਖਾਇਆ, ਇਹਦੇ ਵਿੱਚ ਜਿੱਦਾਂ ਕਿ ਡਾਇਨਾਮਿਕ ਹੈਂਡਲਿੰਗ ਆ।
ਹਾਂ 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 ਹਾਂ। ਓਕੇ।
ਗੱਡੀ ਇਦਾਂ ਨਹੀਂ ਹੁੰਦੀ, ਜਿੱਦਾਂ ਗੱਡੀ ਲੈਣੀ ਹੈ, ਗੱਡੀ ਸਸਤੀ ਹੁੰਦੀ ਆ, ਪਰ ਜਦੋਂ ਆਪਾਂ ਉਹ ਚੀਜ਼ ਲੈਂਦੇ ਨਾ, ਜਦੋਂ ਐਡ ਔਨ ਫੀਚਰ ਕਰਾਉਣੇ ਹੁੰਦੇ ਆ, ਜੇ ਆਪਾਂ ਕੱਲੀ ਗੱਡੀ ਲੈ ਲਈ ਨਾ, ਉਹ ਤੇ ਫਿਰ ਡੱਬਾ ਹੀ ਆ, ਫਿਰ ਤੇ ਸਵਿਫਟ ਹੀ ਲੈ ਲਓ, ਫਿਰ ਉਹੀ ਗੱਲ ਆ।
ਉਹ ਸਹੀ ਆ। ਹੂੰ ਹੂੰ ਹੂੰ। ਉਹ ਸਹੀ ਆ। ਤੇ ਸੱਚ ਮੈਨੂੰ ਇੱਕ ਚੀਜ਼ ਹੋਰ ਯਾਦ ਆਈ ਜਿੰਟੂ, ਜਿੱਦਾਂ ਮੰਨ ਕੇ ਚੱਲ ਵੀ ਤੂੰ ਮੈਨੂੰ ਦੱਸਦਾ ਵੀ ਆਪਾਂ ਇਹਦੇ ਤੇ ਜਿਹੜੇ ਫੀਚਰ ਲਿੱਤੇ ਆ, ਉਹਦੇ ਤੇ ਅਲੱਗ ਪੈਸੇ ਲੱਗੇ ਆ ਹਨਾ ਆਪਣੇ?
ਹਾਂ, ਕੱਲੀ ਕੱਲੀ ਚੀਜ਼ ਐਡ ਔਨ ਦੇ ਅਲੱਗ ਪੈਸੇ ਲੱਗੇ। ਜਿੱਦਾਂ ਹੁਣ ਇੱਥੇ ਇੱਕ ਕੰਫਰਟ ਮੋਡ ਹੋਣਾ ਇਹਦਾ ਆ ਰਿਹਾ ਕਿ ਕੈਬਿਨ ਲਾਈਟਿੰਗ ਹੁਣ ਕੈਬਿਨ ਕੈਬਿਨ ਲਾਈਟਿੰਗ ਹੈ ਨਾ, ਇਹ ਸਾਈਡਾਂ ਤੇ ਲਾਈਟਾਂ ਜਗਦੀਆਂ, ਇਹਦਾ ਰਾਤ ਨੂੰ ਹਨੇਰੇ ਹੋਏ ਜਗਦੀਆਂ।
ਓਕੇ।
ਮੰਨ ਲਓ ਜਿੱਦਾਂ ਹੁਣ ਮੈਂ ਆਹ ਚੀਜ਼ ਕੀਤੀ, ਇਸ ਟਾਈਮ ਇਹ ਦਿਖਣੀਆਂ ਨਹੀਂ, ਇਹ ਹਨੇਰੇ 'ਚ ਦਿਖਣੀਆਂ, ਇਹ ਪੂਰੀਆਂ ਕੈਬਿਨ 'ਚ ਲਾਈਟ।
ਓਕੇ।
ਜਿੱਦਾਂ ਦਾ ਤੁਹਾਨੂੰ ਕਲਰ ਚਾਹੀਦਾ, ਤੁਸੀਂ ਉਹ ਕਲਰ ਕਰ ਸਕਦੇ ਆ।
ਉਹ ਸਹੀ ਆ।
ਇਹ ਗੱਡੀ ਦੇ ਵਿੱਚ ਨਹੀਂ ਹੁੰਦਾ, ਇਹ ਐਡ ਔਨ ਫੀਚਰ ਹੁੰਦੇ। ਜਦੋਂ ਆਪਾਂ ਗੱਡੀ ਬਣਵਾਉਂਦੇ ਆ ਨਾ, ਜਦੋਂ ਆਪਾਂ ਰੇਂਜ ਰੋਵਰ ਏਜੰਸੀ ਜਾਂਦੇ ਆ ਕਿੱਦਾਂ, ਫਿਰ ਉਹ ਦੱਸਦੇ ਆ ਤੇ ਕਸਟਮਾਈਜ਼ ਕਲਰ ਕਰਕੇ ਜਿੱਦਾਂ ਦਾ ਤੁਹਾਨੂੰ ਕਲਰ ਚਾਹੀਦਾ, ਤੁਸੀਂ ਉਹ ਕਰ ਸਕਦੇ।
ਹਾਂ, ਸਹੀ ਹੈ, ਸਹੀ ਹੈ।
ਰਾਤ ਨੂੰ ਇਹ ਲਾਈਟਾਂ ਜਗਦੀਆਂ ਗੱਡੀ ਦੇ ਵਿੱਚ, ਪੈਰਾਂ 'ਚ, ਸਾਈਡ ਤੇ, ਸਾਰੇ ਕਿਤੇ। ਇਨਬਿਲਡ ਆ, ਕੋਈ ਇਦਾਂ ਦੀ ਕੋਈ ਬਲਬ ਨਹੀਂ ਲੱਗਾ ਹੋਇਆ, ਇਨਬਿਲਡ ਰੋਸ਼ਨੀ।
ਕਿਆ ਬਾਤ ਹੈ ਜੀ। ਨਹੀਂ ਤਾਂ ਨੋਰਮਲ ਜਿਹੜੇ ਅੱਜ ਕੱਲ੍ਹ, ਜਿਵੇਂ ਹੁਣ ਮੇਰੇ ਕੋਲ ਪੁਰਾਣੀ ਕਾਰ ਆ ਹਨਾ, ਜੇ ਮੈਂ ਆਹ ਫੰਕਸ਼ਨ ਲੈਣੇ ਹੋਣ ਤਾਂ ਮੈਨੂੰ ਲਾਈਟਾਂ ਖਰੀਦਣੀਆਂ ਪੈਣਗੀਆਂ, ਪੱਟ ਪਟਈਆ ਕਰਕੇ ਫਿੱਟ ਕਰਾਉਣੀਆਂ ਪੈਣਗੀਆਂ, ਇਲੈਕਟ੍ਰੀਸ਼ਨ ਦਾ ਖਰਚਾ। ਤੇ ਇਹ ਜਿਹੜੀਆਂ ਗੱਡੀਆਂ ਨਵੀਆਂ ਭਰਾਵਾ ਨੇ ਪਹਿਲੇ ਦਿੱਤੇ ਹੋਏ ਆ, ਤਾਂ ਮਹਿੰਗੀਆਂ ਬਈ ਇਹ।
ਪਾਰਕਿੰਗ ਅਸਿਸਟੈਂਸ ਜਿਹੜੀ ਤੁਹਾਨੂੰ ਹੁਣੇ ਕੈਮਰਾ ਦਿਖਾਇਆ ਸੀਗਾ, ਉਹ ਸਾਰੀ ਚੀਜ਼ਾਂ ਆ ਜਾਣੀਆਂ।
ਆਹੋ ਆਹੋ ਆਹੋ।
ਅਲੈਕਸਾ ਹੈਗਾ ਇਹਦੇ ਵਿੱਚ। ਅਲੈਕਸਾ ਮੈਂ ਹਜੇ ਬਣਾਇਆ ਨਹੀਂ, ਲੋੜ ਨਹੀਂ ਪੈਂਦੀ ਹੈਗੀ ਅਲੈਕਸਾ।
ਅਲੈਕਸਾ ਮੀਨਸ ਜਿਹੜਾ ਆਪਾਂ ਬੋਲ ਕੇ, ਹੇ ਅਲੈਕਸਾ, ਵੀ ਮੈਨੂੰ ਸੈਨ ਫਰਾਂਸਿਸਕੋ ਲੈ ਜਾ, ਉਹਨੇ ਆਪਣਾ ਮੈਪ ਪਾ ਦੇਣਾ ਹਨਾ।
ਹਾਂ ਹਾਂ ਉਹ ਹਾਂ ਅਲੈਕਸਾ ਹੈਗਾ, ਡਰਾਈਵਰ ਅਸਿਸਟੈਂਸ ਹੈਗੀ। ਡਰਾਈਵਰ ਅਸਿਸਟੈਂਸ ਜਿੱਦਾਂ ਇੱਦਾਂ ਮੰਨ ਲਓ ਇਹਦੇ ਵਿੱਚ ਕਿੱਦਾਂ ਹੁਣ ਸਪੀਡ ਲਿਮਿਟ ਮੈਂ ਦੱਸ ਦਿੰਦਾ, ਮੰਨ ਲਓ ਪੰਜਾਹ ਤੋਂ ਮੈਂ ਗੱਡੀ ਉੱਤੇ ਚਲਾਉਣਾ, ਮੈਨੂੰ ਗੱਡੀ ਨੇ ਦੱਸਣਾ ਤੇਰੀ ਗੱਡੀ 'ਚ ਓਵਰ ਸਪੀਡ ਹੋ ਗਈ। ਮੈਂ ਉਹਨੂੰ ਸੈੱਟ ਕਰ ਸਕਦਾ ਕਿੰਨੀ।
ਓਕੇ।
ਜਿੱਦਾਂ ਹੁਣ ਇੱਥੇ ਪੈਂਹਠ ਦੇ ਰੋਡ ਹੁੰਦੇ ਆ, ਆਪਾਂ ਸਤਾਹਠ ਅਠਾਹਠ ਤੱਕ ਚਲਾ ਲਈਦੀ, ਆਪਾਂ ਅਠਾਹਠ ਲਾ ਦਈਦਾ। ਜੇ ਆਪਣੇ ਕੋਲ ਗੱਡੀ ਤੇਜ਼ ਵੀ ਹੋਵੇ, ਪੁਲਿਸ ਵਾਲੇ ਚਲਾਨ ਕੱਟ ਦਿੰਦੇ। ਤੇ ਇਹ ਆਪਾਂ ਨੂੰ ਦੱਸ ਦਿੰਦੀ ਆ ਕਿ ਭਾਈ ਤੁਸੀਂ ਤੁਹਾਡੀ ਗੱਡੀ ਤੁਸੀਂ ਹਨੇਰੀ ਲਿਆਈ ਜਾਂਦੇ ਆ, ਤੇ ਥੱਲੇ ਆ ਜਾਓ ਥੋੜ੍ਹਾ ਜਿਹਾ।
ਉਹ ਸਹੀ ਹੈ ਵੀ ਹੌਲੀ। ਤੇ ਆਹ ਜਿਹੜਾ ਇੱਕ ਸੀਗਾ ਫੰਕਸ਼ਨ ਕਿੱਥੇ ਕਲਾਈਜ਼ਰ ਨਾਲ ਦੱਸਿਆ ਸੀਗਾ ਇੱਕ ਹੈਡ ਜਿਹੜਾ ਪਹਿਲਾਂ ਖੋਲਿਆ ਸੀ, ਉਹ ਖੋਲੀ
ਕਿਹੜਾ? ਕੈਬਿਨ ਲਾਈਟਿੰਗ,
ਨਾ ਨਾ, ਇਹ ਆਪਾਂ ਕਿਹੜਾ ਖੋਲਿਆ ਸੀਗਾ ਯਾਰ?
ਡਰਾਈਵਰ ਅਸਿਸਟੈਂਸ।
ਆਹੋ ਆਹੋ, ਮੈਨੂੰ ਲੱਗਦਾ ਆਹੀ ਸੀਗਾ।
ਹੂੰ
ਆ ਜਿਵੇਂ ਆਹ ਕਲਾਈਜ਼ਨ ਵਾਲਾ, ਇਹ ਜਿਵੇਂ ਤੁਹਾਡੇ ਕੋਈ ਫਰੰਟ ਤੇ ਗੱਡੀ ਜਾਂਦੀ ਪਈ ਹੈ ਹਨਾ, ਜੇ ਤੁਸੀਂ ਉਹਦੇ ਜ਼ਿਆਦਾ ਨੇੜੇ ਆ ਗਏ ਇਹ ਤੁਹਾਨੂੰ ਵਾਰਨਿੰਗ ਉਹ ਵੀ ਦਊਗੀ ਹਨਾ, I think ਆਹ ਲਿਖਿਆ ਆ।
ਹਾਂ, ਇਹ ਦਿੰਦੀ ਬਹੁਤ ਜ਼ੋਰ ਨਾਲ ਵਾਰਨਿੰਗ ਦਿੰਦੀ। ਕੱਲ੍ਹ ਹੀ ਮੈਂ ਲੈ ਕੇ ਜਾਂਦਾ ਪਿਆ ਸੀ ਤੇ ਮੈਨੂੰ ਜਲਦੀ ਸੀ, ਤੇ ਇਹਨੇ ਗੱਡੀ ਰੋਕ ਦਿੱਤੀ, ਆਪੇ ਹੀ ਰੋਕ ਦਿੱਤੀ।
ਆਹਾ
ਮਤਲਬ ਜੇ ਆਪਣਾ ਧਿਆਨ ਨਾ ਹੋਵੇ, ਗੱਡੀ ਠੋਕ ਵੀ ਸਕਦੀ ਇਹਨੇ ਆਪੇ ਗੱਡੀ ਰੋਕ।
ਬਈ ਹਾਂ ਵੀ ਸੇਫ ਸੇਫਟੀ ਜਿਹੜੀ ਹੈਗੀ ਹੈ ਨਾ ਗੱਡੀਆਂ ਦੀ ਬਈ, ਇਹ ਕਿਸੇ ਗੱਲੋਂ ਮਹਿੰਗੀ ਆ। ਬਾਕੀ ਬਾਕੀ ਅੰਦਰ ਬਹਿ ਕੇ ਨਾ ਉਦਾਂ ਹੀ ਬਾਨੀਆਂ ਨਾਲ ਦੀ ਫੀਲਿੰਗ ਆਉਂਦੀ, ਐਂ ਜੀ ਕਰਦਾ ਪਿਆ ਮੈਂ ਇੱਥੇ ਜਿਹੜਾ ਬੰਦਾ ਲੰਘਦਾ ਪਿਆ ਉਹਨੂੰ ਕਹਾਂ ਵੀ ਆ ਕੇ ਕੱਪੜਾ ਮਾਰ, ਪਤਾ ਨਹੀਂ ਕਿਉਂ
ਓਏ ਉਹਨਾਂ ਕੋ ਵੀ ਉਹਨੂੰ ਫਿਰਦੇ ਆ।
ਉਹਨਾਂ ਕੋਲ ਇਦੋਂ ਮਹਿੰਗੇ ਆ।
ਉਹ ਬੰਦਾ ਹੁਣ ਜੀ ਜੀ ਐਮ ਸੀ ਦਾ ਪਿੱਕਾ ਲੈ ਕੇ ਲੰਘਿਆ, ਜਿਹਦੇ ਕੋਲ ਤੁਸੀਂ ਕੱਪੜਾ ਮੋੜਨ ਨੂੰ ਫਿਰਦੇ ਆ, ਉਹਦੇ ਅੰਦਰ ਤਿੰਨ ਹਾਰਲੇ ਖੜੇ।
ਆਹੋ ਤਾਂ ਸਾਹਮਣੇ ਪਿੱਕਾ ਸੀਗਾ।
ਬਈ ਇਹ ਅਮਰੀਕਾ ਆ ਤੇ ਕਿਸੇ ਨੂੰ ਨਾ ਅੰਡਰ ਐਸਟੀਮੇਟ ਨਾ ਕਰੋ। ਇੱਥੇ ਮੈਂ ਵੇਖਿਆ ਬਈ ਬੰਦੇ ਦੇ ਧੋਤੀਆਂ ਪਾਈਆਂ ਹੁੰਦੀਆਂ, ਲੁੰਗੀਆਂ, ਤੇ ਥੱਲੇ ਕਿਹੜੀ ਬਾਟਾ ਦੀ ਕਿ ਰਾਟਾ ਦੀਆਂ ਕਿਹੜੀ ਚੱਪਲਾਂ ਹੁੰਦੀਆਂ ਨਾ ਕੈਂਚੀ ਵਾਲੀਆਂ, ਠੀਕ ਆ।
ਉਹ ਹੀ ਹੁੰਦੀਆਂ ਵੀਰੇ, ਉਹ ਸਾਊਥ ਇੰਡੀਅਨ ਆ, ਉਹ ਕਮਾਉਂਦੇ ਆ ਇੱਥੇ।
ਤੇ ਉਹ ਬੰਦੇ ਬਾਬੇ ਤੁਹਾਨੂੰ ਵੇਖਣ ਨੂੰ ਲੱਗਣਗੇ ਵੀ ਯਾਰ ਕੀ ਆ ਹਨਾ, ਪਰ ਬਈ ਜਦੋਂ ਤੁਸੀਂ ਉਹਨਾਂ ਦੀ ਗੱਡੀ ਚੈੱਕ ਕਰੋਗੇ ਨਾ, ਕਈ ਬੰਦਿਆਂ ਕੋਲ ਆਦੇ ਪ੍ਰਾਈਵੇਟ ਜੈਟ ਆ ਇੱਥੇ ਤੇ ਮਤਲਬ ਹਾਂ ਉਹਦਾ ਵੀ ਆਪਾਂ ਵਲੋਗ ਲੈ ਕੇ ਆਵਾਂਗੇ।
ਆਪਣੇ ਬਾਈ ਕੋਲ ਹੈਗਾ, ਮੈਂ ਤੇ ਕਈ ਵਾਰੀ ਗਿਆ।
ਸਾਡਾ ਮਤਲਬ ਆ ਗਿਆ ਉਹ ਬਾਈ ਕੋਲ ਇੱਕ ਕੋਲੇ ਜਹਾਜ਼ ਆ ਪ੍ਰਾਈਵੇਟ ਛੋਟਾ ਆ, ਯਾਨੀ ਕਿ ਚਾਰ ਚਾਰ ਬੰਦੇ ਬਹਿ ਜਾਂਦੇ ਆ।
ਆ ਗਿਆ ਵਾ ਜਹਾਜ਼, ਉਹ ਵਾਪਸ ਆ ਗਿਆ, ਵਾਪਸ ਇੱਥੇ ਖੜਾ, ਚਾਰ ਬੰਦੇ ਬਹਿ ਜਾਂਦੇ।
ਉਹਦਾ ਵੀ ਆਪਾਂ ਵਲੋਗ ਲੈ ਕੇ ਆਵਾਂਗੇ। ਗੱਲ ਕਰੋ ਟਾਈਮ ਦੀ ਘਾਟ, ਅੱਜ ਮੇਰਾ ਲੋਡ ਕੈਂਸਲ ਹੋ ਗਿਆ, ਮੈਂ ਕਿਹਾ ਚੱਲ ਬਾਈ ਕੋਲੇ ਆਈਏ ਹਨਾ, ਵਿਹਲੇ ਆ, ਤੇ ਮੈਂ ਕਿਹਾ ਚੱਲ ਯਾਰ ਵਲੋਗ ਬਣਾ ਲਈਏ। ਇਹ ਬਾਈ ਥੋੜਾ ਸੰਗਦਾ ਆ ਵੀ ਨਹੀਂ ਮੈਨੂੰ ਨਾ ਕੈਮਰੇ ਮੂਹਰੇ ਲੈ ਕੇ। ਮੈਂ ਕਿਹਾ ਕੋਈ ਨਾ, ਤੂੰ ਆਪਣਾ ਵਲੋਗ ਹੀ ਘਰ ਦਾ ਵਲੋਗ ਆ, ਆਪਣੇ ਬੰਦੇ ਹਨਾ। ਤੇ ਮੈਨੂੰ ਕੁਛ ਚਾਅ ਆ ਗੱਡੀਆਂ ਦਾ ਹਨਾ, ਤੇ ਮੈਂ ਵੀ ਬੜੀ ਦੇਰ ਦਾ ਮਸਟੈਂਗ ਮਸਟੈਂਗ ਕਰੀ ਜਾਂਦਾ, ਪਰ ਸਾਲਾ ਲੈ ਨਹੀਂ ਹੁੰਦੀ ਪਈ। ਗੱਲ ਕੀ ਆ ਵੀ ਉਹ ਕੋਈ ਨਾ ਕੋਈ ਸਿਆਪਾ ਪੈ ਜਾਂਦਾ ਆ। ਚਲੋ ਆਪਾਂ ਆਪਦੀ ਆਪਦੀ ਸਟੋਰੀ ਬਾਅਦ ਚ ਦੱਸਦੇ ਆ, ਆਪਾਂ ਇਹਦੇ ਵੱਲ ਦੁਬਾਰਾ ਆਉਂਦੇ ਆ।
ਲੈ ਲਾਂਗੇ, ਕਿਹੜੀ ਗੱਲ ਆ। ਇਹਦੇ ਵਿੱਚ ਤਿੰਨ ਮਿਊਜ਼ਿਕ ਸਿਸਟਮ ਆ, ਤੁਸੀਂ ਕਿਹੜਾ ਚਲਾਉਣਾ ਚਾਹੁੰਦੇ?
ਓਕੇ,
ਜਿੱਦਾਂ ਮੈਂ ਤੁਹਾਡੇ ਨਾਲ ਗਾਣਾ ਕਨੈਕਟ ਕਰਦਾ, ਇੱਕ ਗਾਣਾ ਲਾਉਣਾ, ਕਿਹੜਾ ਗਾਣਾ ਲਾਈਏ ਜਿਹਦਾ ਸਾਨੂੰ ਕਾਪੀਰਾਈਟ ਨਾ ਪਵੇ?
ਕਾਪੀਰਾਈਟ ਨਾ ਪਵੇ ਬਈ, ਕਿਉਂਕਿ ਹੁਣ ਮਿਊਜ਼ਿਕ ਸਿਸਟਮ ਵੀ ਬਾਈ ਨੇ ਨਾ ਸਪੈਸ਼ਲ ਲਵਾਏ ਆ ਯਾਰ, ਉਹ ਕੀ ਕਹਿੰਦੇ ਹੁੰਦੇ ਆ ਜਿਹੜੇ ਘੈਂਟ ਹੁੰਦੇ ਆ।
ਤੁਸੀਂ ਦੱਸੋ ਗਾਣਾ ਕਿਹੜਾ ਲਾਉ? ਮੈਰੀਡੀਅਨ ਦਿਖਾ ਦਿੰਨੇ ਤੁਹਾਨੂੰ ਆਪਾਂ, ਕੋਈ ਗਾਣਾ ਲਾ ਦਿੰਨੇ।
ਤੇ ਮਿਊਜ਼ਿਕ ਸਿਸਟਮ ਹੁਣ ਪਤਾ ਨਹੀਂ ਮਾਈਕਾਂ ਕਰਕੇ ਮਾਈਕ ਲਾਏ ਹੋਏ ਅਸੀਂ, ਇਹਦੇ ਕਰਕੇ ਆਵਾਜ਼ ਪੜੀ ਤੁਹਾਨੂੰ ਪ੍ਰੋਪਰ ਸੁਣੂਗੀ ਕਿ ਨਹੀਂ, ਪਰ ਮਿਊਜ਼ਿਕ ਮੈਂ ਅੰਦਰ ਬੈਠਾ ਨਾ ਵੀ ਧੰਨ ਧੰਨ ਹੋ ਜਾਂਦੀ ਹੈ। ਮੈਂ ਵੀ ਰਖਾਇਆ ਸੀਗਾ ਵੂਫਰ,
ਅਸੀਂ ਅੰਗਰੇਜ਼ੀ ਗਾਣਾ ਲਾ ਦਈਏ।
ਆਹ ਉਹਦਾ ਦੱਸਾਂ ਕੀ ਲਿਖ, ਉਹਦੇ ਤੇ ਲਿਖ without copyright, YouTube song without copyright, ਇਹ ਲਿਖ। ਆਪਾਂ ਤੁਹਾਡਾ ਪੂਰਾ ਮਨੋਰੰਜਨ ਦਾ ਪੂਰਾ ਧਿਆਨ ਰੱਖਣਾ। ਤੇ ਆਹ ਬਾਈ ਦਾ ਘਰ ਆ ਜੀ, ਬਾਈ ਜਿੱਥੇ ਰਹਿੰਦਾ ਆ ਆਪਣਾ, ਆਹੀ ਸਾਹਮਣੇ ਵਾਲਾ ਹਨਾ, ਆਹ ਵਾਲਾ ਜੀ, ਉਹ ਉੱਪਰ ਤੱਕ ਜਿੱਥੇ ਜਿੰਨੀਆਂ ਮੰਜ਼ਿਲਾਂ ਦੇਖਦੀਆਂ ਸਾਰੀਆਂ ਆਪਣੀਆਂ ਹੀ ਆ।
ਹਾਂ, ਇਹੀ ਸਾਹਮਣੇ ਵਾਲਾ ਆਪਣਾ
ਏਦਾਂ ਕਹੀ ਜਾਵੇ
ਪ੍ਰੇਮ ਢਿੱਲੋਂ ਦਾ ਗਾਣਾ ਹੀ ਕਾਪੀਰਾਈਟ ਹੈ ਨਾ, ਸਾਲਿਆਂ ਨੇ ਕੋਈ ਗਾਣਾ ਨਹੀਂ ਛੱਡਿਆ।
ਭਰਾ
ਜਿੰਨੇ ਗਾਣੇ ਹੈਗੇ ਆ, ਜੋ ਵਰਡ ਵੱਜਦਾ ਇਹ ਉਹ ਗਾਣਾ ਕੱਢ ਦਿੰਦੇ ਆ।
ਦੁਨੀਆ
ਕਾਪੀਰਾਈਟ ਟਾਊਨ ਮਜ਼ਰਾਟੀ, ਭਾਜੀ ਕੁਛ ਤੇ ਛੱਡੋ।
ਕਾਪੀਰਾਈਟ ਨੇ ਯਾਰਾ ਕੋ ਹਨਾ ਸਮਥਿੰਗ ਕੁਛ।
ਤੁਸੀਂ ਕਿਹੜਾ ਲਾਣਾ ਚਾਹੁੰਦੇ ਇਹਦੇ ਵਿੱਚ? ਜਿੱਦਾਂ ਹੁਣ ਸਟੀਰੀਓ ਸਪੀਕਰ ਯੂਜ਼ ਕਰਨੇ, ਆਮ ਗੱਡੀਆਂ ਸਟੀਰੀਓ ਵੀ ਲਵਾਉਣਾ ਹੋਵੇ ਤਾਂ ਉਹਦੇ ਪੈਸੇ ਲੱਗਦੇ।
ਆਹਾ
ਇਹਦੇ ਵਿੱਚ ਤਿੰਨ ਸਪੀਕਰ ਆ ਵੱਖਰੇ ਵੱਖਰੇ।
ਓਕੇ,
ਸਟੀਰੀਓ ਚਲਾਉਣਾ ਸਟੀਰੀਓ ਤੁਸੀਂ ਇੱਥੋਂ ਬਾਸ ਵਗੈਰਾ, ਉਹ ਤਾਂ ਚਲੋ ਬੇਸਿਕ ਚੀਜ਼ਾਂ ਆ। ਇਹਨੂੰ ਤੁਸੀਂ ਗੱਡੀ ਦੀ ਬੇਸ ਕਿੱਥੇ ਰੱਖਣੀ ਆ, ਕਿੱਥੇ ਜ਼ਿਆਦਾ ਆਵਾਜ਼ ਆਵੇ, ਇਹਨੂੰ ਵੀ ਮੂਵ ਕਰ ਸਕਦੇ ਆ।
ਹੂੰ ਹੂੰ
ਜਦੋਂ ਤੁਸੀਂ ਇਹਨੂੰ ਮੂਵ ਕਰ ਦਿੱਤਾ, ਉਹ ਪਿਛਲੇ ਦੇ ਕੰਨਾਂ 'ਤੇ ਜ਼ਿਆਦਾ ਵੱਜਣੀ ਆਵਾਜ਼।
okay
ਪਰ ਮੈਂ ਇਹਨੂੰ ਸੈਂਟਰ 'ਚ ਰੱਖਿਆ ਹੋਇਆ ਵੀ ਨਜ਼ਾਰਾ ਲੈਣਾ ਤਾਂ ਵੀ ਸਾਰੇ ਹੀ ਲੈਣ। ਤੇ ਆਹ ਹੈਗਾ ਮੈਰੀਡੀਅਨ, ਜੇ ਤੁਸੀਂ ਇਹ ਸਪੀਕਰ ਯੂਜ਼ ਕਰਨਾ। ਨਹੀਂ, ਮੈਂ ਕਰਦਾ ਨਾ ਆਹ, ਇਹਦੇ ਵਿੱਚ ਥੋੜ੍ਹੀ ਜਿਹੀ ਬੇਸ ਬਹੁਤ ਜ਼ਿਆਦਾ, ਮੈਨੂੰ ਮੈਨੂੰ ਜ਼ਿਆਦਾ ਵਧੀਆ ਲੱਗਦਾ ਇਹ। ਇਹ special add on ਸੀਗਾ, ਮੈਂ ਐਡ ਔਨ ਕਰਾਇਆ ਇਹਦੇ ਵਿੱਚ।
okay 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 okay.
ਤੇ ਇਹ ਐਡ ਔਨ
ਅੱਛਾ, ਇਹ ਵਿੱਚ ਹੈ ਨਹੀਂ ਤੇ ਇਹ ਐਡ ਔਨ ਕਰਾਇਆ, ਤੇ ਇਹਦਾ ਇਹਦਾ ਖਰਚਾ ਕਿੰਨਾ ਆ ਗਿਆ ਜਿਵੇਂ ਮੰਨ ਕੇ ਚੱਲ ਕਿਸੇ ਹੋਰ ਨੇ?
ਜਿੱਦਾਂ ਜਿੰਨੇ ਦੀ ਗੱਡੀ ਸੀ ਉਹ ਤੋਂ ਅੱਧੇ ਪੈਸੇ ਮੇਰੇ ਉੱਤੇ ਲੱਗ ਗਏ ਇਹਨੂੰ। ਜਿੱਦਾਂ ਹੁਣ ਇਹਦੀ ਛੱਤ ਕਾਲੀ ਆ, ਮੂਹਰੇ ਰੇਂਜ ਰੋਵਰ ਕਾਲਾ ਲਿਖਿਆ, ਇਹਦੇ ਵਿੱਚ ਡਾਇਨਾਮਿਕ ਹੈਂਡਲਿੰਗ ਮੋਡ ਤੁਸੀਂ ਉੱਪਰ ਥੱਲੇ ਕੀਤੀ ਗੱਡੀ।
ਹਾਂ, ਉਹ ਸੱਚ ਤੁਹਾਨੂੰ ਉਹ ਵੀ ਉਹ ਵੀ ਦੱਸਾਂਗੇ ਬਈ, ਜਿਹੜਾ ਮੰਨ ਕੇ ਚੱਲੋ ਜਿਹੜਾ ਇਹ ਐਡੀਸ਼ਨ ਹੈ ਨਾ, ਆਹ ਵਾਲੀ ਜਿਹੜੀ ਬਾਈ ਨੇ ਲਿੱਤੀ ਐਡੀਸ਼ਨ, ਇਹ ਆਮ ਨਾਲੋਂ ਮਹਿੰਗੀ ਆ, ਜਿਹੜੀ ਉੱਦਾਂ ਦਾ ਮਤਲਬ ਸਸਤੀ ਹੋਊਗੀ, ਪਰ ਬਾਈ ਨੇ ਵਿੱਚ ਜਿਹੜੇ ਆ ਫੰਕਸ਼ਨ ਮੈਂ ਤੁਹਾਨੂੰ ਦਿਖਾਈ ਜਾਂਦਾ ਨਾ, ਵਿੱਚ ਐਡ ਵੀ ਕਰਵਾਇਆ ਬਾਈ ਨੇ। ਇਹ ਆਮ ਨਾਲੋਂ ਮਹਿੰਗੀ ਗੱਡੀ ਆ ਤੇ ਉਹਦੇ ਵਾਸਤੇ ਤੁਹਾਨੂੰ ਪੇ ਪੱਲਿਓਂ ਪੇ ਕਰਨਾ ਪੈਂਦਾ। ਤੇ ਮੈਨੂੰ ਜਿੱਥੇ ਤੱਕ ਅੰਦਾਜ਼ਾ ਲੱਗਦਾ ਬਾਈ ਨੇ ਤੀਹ ਵੀਹ ਤੀਹ ਹਜ਼ਾਰ ਤੋਂ ਉੱਤੇ ਲਾਇਆ ਹੋਣਾ ਗੱਡੀ ਦੇ, ਹਨਾ?
ਗੱਡੀ ਸੱਤਰ ਤੀਹ ਇੱਕ ਦਸ, ਕਿਉਂਕਿ ਇਹਦੇ ਅਸੀਂ ਵੀ ਫੋਰ ਲੈਣ ਨੂੰ ਲੈ ਲੈਂਦੇ, ਆਪਾਂ ਕਿਹੜਾ ਭਜਾਉਣੀ ਆ, ਆਪਾਂ ਤਾਂ ਸ਼ੌਂਕ ਤੌਰ ਤੇ ਲਈ, ਪਰ ਜਿਹੜਾ ਸਾਨੂੰ ਆਹ ਕਲਰ ਚਾਹੀਦਾ, ਇੰਟੀਰੀਅਰ ਵਾਈਟ ਚਾਹੀਦਾ ਸੀਗਾ, ਤੇ ਸਾਨੂੰ ਆਹ ਕਲਰ ਚਾਹੀਦਾ ਸੀ, ਛੱਤ ਬਲੈਕ ਚਾਹੀਦੀ ਸੀ, ਉਹ ਸਿਰਫ ਵੀ ਸਿਕਸ 'ਚ ਅਵੇਲੇਬਲ ਸੀ।
ਆਹੋ ਆਹੋ ਆਹੋ, ਉਹ ਸਹੀ ਆ। ਆਹ
ਵੀ ਫੋਰ ਦੇ ਵਿੱਚ ਸੀਗਾ ਪਰ ਉਹ ਬਾਹਰੋਂ ਕਲਰ ਬਲੈਕ ਸੀ, ਬਲੈਕ ਗੱਡੀ ਆਲਰੇਡੀ ਹੈਗੀ ਸੀ।
ਬਲੈਕ ਗੱਡੀ ਹੈਗੀ ਆਲਰੇਡੀ।
ਤੇ ਫਿਰ ਮੈਂ ਕਿਹਾ ਆਹ ਹੀ ਕਲਰ ਲੈਣਾ, ਕਿਉਂਕਿ ਇਹ ਕਲਰ ਅੱਜ ਕੱਲ੍ਹ ਬਹੁਤ ਲਾਈਕ ਰੇਅਰ ਕਲਰ ਆ ਤੇ ਵਧੀਆ ਲੱਗਦਾ ਰੋਡ ਤੇ ਜਾਂਦਾ। ਸਵੇਰ ਨੂੰ ਇੱਦਾਂ ਦਾ ਕਲਰ ਲੱਗਦਾ, ਰਾਤ ਨੂੰ ਇਹ ਵਾਈਟ ਲੱਗਦਾ।
ਰਾਤ ਨੂੰ ਮੈਂ ਤੁਹਾਨੂੰ ਦੱਸਿਆ ਨਾ, ਮੈਂ ਤਾਂ ਫੋਟੋ ਵੇਖ ਕੇ ਕਨਫਿਊਜ਼ ਆ, ਮੈਨੂੰ ਤਾਂ ਹਾਲੇ ਤੱਕ ਮੈਨੂੰ ਲੱਗਾ ਨੀਲੇ ਰੰਗ ਦੀ ਆ।
ਤਾਂ ਕਰਕੇ ਇਹ ਕਲਰ ਕਰਕੇ ਫਿਰ ਅਸੀਂ ਕਿ ਅੰਦਰੋਂ ਇੰਟੀਰੀਅਰ ਵੀ ਸਾਨੂੰ ਵਾਈਟ ਮਿਲਦਾ ਪਿਆ ਤੇ ਇੰਜਨ ਨਾਲ ਹੀ ਕੰਪਰੋਮਾਈਜ਼ ਕਰ ਲੈਨੇ। ਇੰਜਨ ਕਰਕੇ ਸਾਨੂੰ ਦਸ ਹਜ਼ਾਰ ਡਾਲਰ ਜ਼ਿਆਦਾ ਦੇਣਾ ਪਿਆ ਬਸ ਕਲਰ ਦੇ ਉਹਦੇ ਕਰਕੇ।
ਓ ਓਕੇ,
ਫਿਰ ਇਹਦੇ 'ਚ ਡਾਇਨਾਮਿਕ ਹੈਂਡਲਿੰਗ, ਹੁਣ ਕੈਬਿਨ ਲਾਈਟਿੰਗ ਆ, ਕੰਫਰਟ ਮੋਡ ਆ, ਟੈਕਨੋਲੋਜੀ ਪੈਕ ਆ, ਉਹ ਸਾਰੀਆਂ ਚੀਜ਼ਾਂ ਦੇ ਜਿੰਨੇ ਪੈਸੇ ਹੁੰਦੇ ਆ, ਕੋਈ ਹਜ਼ਾਰ ਡਾਲਰ ਦਾ, ਕੋਈ ਦੋ ਹਜ਼ਾਰ ਡਾਲਰ ਦਾ, ਕੋਈ ਪੱਚੀ ਸੌ ਦਾ, ਡਾਇਨਾਮਿਕ ਹੈਂਡਲਿੰਗ ਮੋਡ ਤਿੰਨ ਹਜ਼ਾਰ ਦਾ, ਉਹ ਸਾਰੇ ਵੱਖਰੇ ਵੱਖਰੇ ਆ।
ਆਹ ਹੂੰ ਹੂੰ
ਉਹ ਸਾਰੇ ਜਿੱਦਾਂ ਜਿੱਦਾਂ ਕਰਾਈ ਜਾਂਦੇ ਉੱਦਾਂ ਉੱਦਾਂ ਫਿਰ ਉਹ ਕਿਸ਼ਤ ਵਧਾਈ ਜਾਂਦੇ ਨਾਲ ਦੀ ਨਾਲ।
ਓਕੇ। ਲੈ ਬਈ, ਇਹ ਕਹਿੰਦੇ ਆ ਨਾ ਹਾਥੀ ਹਾਥੀ ਬੰਨਣੇ ਪਾਲਣੇ ਬਹੁਤ ਸੌਖੇ ਆ।
ਹਾਥੀ ਪਾਲਣੇ ਜੇ ਮੈਂ ਇੰਡੀਆ ਦੇ ਹਿਸਾਬ ਨਾਲ ਦੱਸਾਂ ਤੁਹਾਨੂੰ ਤਾਂ ਤੁਸੀਂ ਲਾ ਲਓ
ਬਾਈ ਇੱਕ ਇੰਡੀਆ ਇੰਡੀਆ ਦੀ ਕਹਾਣੀ ਦੱਸ ਮੈਨੂੰ, ਮੈਂ ਉੱਥੇ ਹੀ ਚਾਹ ਪਾਣੀ ਪੀਂਦੇ ਪਈ, ਮੈਨੂੰ ਬਾਈ ਨੇ ਦੱਸਿਆ, ਜਿੱਦਾਂ ਹੀ ਫੋਟੋ ਪਾਈ ਆ, ਉਹ ਰਿਸ਼ਤੇਦਾਰ ਵੀ ਹੈ ਸੁਣਦਾ ਹੀ ਹੋਵੇ ਹਨਾ, ਬਈ ਨਾ ਮੰਗਿਆ ਕਰੋ ਪੈਸੇ। ਇਹ ਠੀਕ ਆ, ਸਾਡੇ ਸ਼ੌਂਕ ਆ ਯਾਰ ਹਨਾ, ਅਸੀਂ ਪੂਰੇ ਕਰਦੇ ਆ, ਪਰ ਇਹ ਨਹੀਂ ਕਿ ਵੀ ਸਾਡੇ ਕੋਲ ਫਾਲਤੂ ਅਸੀਂ ਲਟਾਉਣ ਨੂੰ ਹਨਾ। ਬਾਈ ਨੇ ਗੱਡੀ ਲਿੱਤੀ, ਅਗਲੇ ਦਿਨ ਕਿੰਨੀ ਕਿੰਨੇ ਲੱਖ ਦੀ ਵੰਗਾਰ ਪੈ ਗਈ।
ਭਰਾਵਾ, ਕਹਿੰਦੇ ਜੇ ਦੇ ਦੇਣ ਪੰਦਰਾਂ ਵੀਹ ਲੱਖ ਕੰਮ ਸੌਖਾ ਹੋ ਜਾਊਗਾ।
ਹਾਂ, ਵੀ ਰੇਂਜ ਰੋਵਰ ਅਗਲੇ ਨੇ ਆਪਦੇ ਫਾਇਦੇ ਸੇ ਲਿੱਤੀ ਆ, ਉਹ ਇੰਡੀਆ ਵਾਲੇ ਕਹਿੰਦੇ ਬਈ ਜੇ ਸਾਨੂੰ ਵੀ ਵੀਹ ਕੁ ਲੱਖ ਮਿਲ ਜਾਵੇ ਨਾ ਸਵਾਦ ਆ ਜਾਵੇ। ਏਦਾਂ ਥੋੜੀ ਹੁੰਦਾ ਯਾਰ, ਆਂਦਾ ਤੁਹਾਡੇ ਵਾਲੇ ਲਾਹਨਤ ਆ। ਕਿਸੇ ਦੀ ਤਰੱਕੀ ਨੂੰ ਵੇਖ ਕੇ ਤਾੜੀ ਮਾਰਿਆ ਕਰੋ, ਮੱਚਿਆ ਨਾ ਕਰੋ ਬਈ, ਵੀ ਸਾਡਾ ਵੀ ਫਾਇਦਾ ਹੋ ਜੇ। ਆਪਦੇ ਜਵਾਕ ਭੇਜੋ ਬਈ ਬਾਹਰ, ਸਾਰਾ ਕੁਝ ਹੋ ਜਾਊਗਾ। ਚਲੋ ਮਿੱਟੀ ਪਾਓ, ਆਪਾਂ ਇੱਧਰ ਵੱਧਦੇ ਆਗਾ।
ਇਹ ਕੋਈ ਗੱਲ ਨਹੀਂ, ਪਰ ਤੇਲ ਤੇ ਬਹੁਤ ਪੀਂਦੀ ਆ ਇਹ।
ਆਹ
ਜਿੱਦਾਂ ਹੁਣ ਆਪਣੇ ਕੋਲ ਦੂਜੀ ਗੱਡੀ ਆ ਸੀ ਆਰ ਵੀ, ਸੀ ਆਰ ਵੀ ਉਹ ਹਾਈਬ੍ਰਿਡ ਹੈ, ਜਿੱਦਾਂ ਉਹਦੇ ਵਿੱਚ ਪੰਜਾਹ ਕੁ ਡਾਲਰ ਦਾ ਤੇਲ ਪਵਾਈਦਾ ਤੇ ਡਿੱਗੀ ਫੁੱਲ ਉਹਦੀ ਟੈਂਕੀ, ਡਿੱਗੀ ਕਹਿੰਦਾ ਡਿੱਗੀ ਨਹੀਂ ਫੁੱਲ ਹੁੰਦੀ, ਟੈਂਕੀ ਫੁੱਲ ਹੋ ਜਾਂਦੀ ਆ।
ਉਹ ਤਾਂ ਤੇਲ ਤੇਲ ਸੁੰਘਦੀ ਆ ਉਹ ਤਾਂ। ਆਹਾ ਆਹੋ, ਟੈਂਕੀ ਟੈਂਕੀ ਫੁੱਲ ਹੋ ਜਾਂਦੀ ਆ।
ਤੇ ਟੈਂਕੀ ਜਦੋਂ ਫੁੱਲ ਹੋ ਜਾਂਦੀ ਆ ਤੇ ਤੁਸੀਂ ਉਹਨੂੰ ਯੂਜ਼ ਕਰ ਲਓ, ਪੰਜ ਸੌ ਮਾਈਲ ਤੱਕ ਚੱਲਦੀ ਆ।
ਆਹਾ,
ਇਹਦੀ ਟੈਂਕੀ ਫੁੱਲ ਹੁੰਦੀ ਹੈ ਕਿਉਂਕਿ ਇਹਦੇ ਵਿੱਚ ਪੈਂਦਾ ਹੈਗਾ ਤੇਲ ਇਕਾਨਵੇਂ ਪ੍ਰੀਮੀਅਮ।
ਉਹ ਜਿਹੜਾ ਸਭ ਤੋਂ ਸਿਰੇ ਵਾਲਾ।
ਹਾਂ, ਉਹਦੇ ਵਿੱਚ ਸਾਡੇ ਵਾਲੇ ਹੋਂਡਾ 'ਚ ਜਿਹੜਾ ਮਰਜ਼ੀ ਪਾਈ ਜਾਓ ਕੋਈ ਗੱਲ ਨਹੀਂ, ਇਹਦੇ ਵਿੱਚ ਉਹ ਤੇਲ ਪੈਂਦਾ ਤੇ ਉਹ ਤੇਲ ਮਹਿੰਗਾ ਹੁੰਦਾ, ਤੇ ਇਹਦੇ ਵਿੱਚ ਤੇਲ ਜ਼ਿਆਦਾ ਪੈਂਦਾ ਤੇ ਇਹਦੀ ਐਵਰੇਜ ਘੱਟ ਆ।
ਤੇਲ ਕਿੰਨੇ, ਟੈਂਕੀ ਕਿੰਨੇ ਫੁੱਲ ਹੋ ਜਾਂਦੀ ਇਹਦੀ?
ਟੈਂਕੀ ਇਹਦੀ ਹੁੰਦੀ ਆ ਪਝੱਤਰ ਤੋਂ ਅੱਸੀ ਡਾਲਰ ਦੇ ਵਿੱਚ ਫੁੱਲ, ਜੇ ਤੇਲ ਹੈਗਾ ਸਾਢੇ ਚਾਰ ਡਾਲਰ ਦਾ ਗੈਲਨ, ਸਵਾ ਚਾਰ ਦਾ ਗੈਲਨ। ਜੇ ਤੇਲ ਮਹਿੰਗਾ ਹੋ ਗਿਆ ਪੰਜਾਂ ਦਾ ਤੇ ਫਿਰ ਸੌ ਡਾਲਰ 'ਚ ਹੋਣੀ ਆ, ਤੇ ਚੱਲਦੀ ਵੀ ਤਿੰਨ ਸੌ ਮਾਈਲ ਆ।
ਓਕੇ, ਤੇ ਟੈਂਕ ਤੇ ਟੈਂਕੀ ਫੁੱਲ ਹੋ ਕੇ ਤਿੰਨ ਸੌ ਮਾਈਲ ਟੈਂਕੀ ਫੁੱਲ ਹੋ ਗਈ,
ਟੈਂਕੀ ਫੁੱਲ ਹੋ ਕੇ ਤਿੰਨ ਸੌ ਮਾਈਲ ਚੱਲਦੀ ਆ।
ਯਾਨੀ ਕਿ ਸੇਮ ਜਿੰਨੀ ਜਿੰਨੀ ਕਿ ਮੇਰੀ ਕਾਰ ਆ ਉਨੀ ਕੁ ਉਨੀ ਕੁ ਬਈ ਐਵਰੇਜ ਕੱਢਦੀ ਆ ਇਹ। ਪਰ ਮੇਰੇ ਵਾਲੀ ਉਹ ਆ ਮਤਲਬ ਪੈਂਹਠ ਡਾਲਰ 'ਚ ਫੁੱਲ ਹੋ ਜਾਂਦੀ ਆ, ਸੱਠ ਡਾਲਰ 'ਚ ਫੁੱਲ ਹੋ ਜਾਂਦੀ ਆ ਇਹਦੀ ਕਪੈਸਿਟੀ। ਪਰ ਇਹ ਵੀ ਹੈ ਸੱਚ, ਬਾਹਰਲੇ ਜਿਹੜੇ ਰਹਿੰਦੇ ਉਹਨਾਂ ਨੂੰ ਪਤਾ ਹੋਣਾ, ਇੰਡੀਆ ਵਾਲਿਆਂ ਵਾਸਤੇ ਮੈਂ ਦੱਸਦਾ ਵੀ ਐਵੇਂ ਨਾ ਕੋਈ ਚਵਲਾ ਮਾਰੀ ਜਾਂਦੇ ਆ।
ਜਿਹੜੇ ਇੱਥੇ ਤੇਲ ਵੀ ਤਿੰਨ ਤਿੰਨ ਤਰ੍ਹਾਂ ਦੇ ਆ ਹਨਾ ਮੇਰੇ ਹਿਸਾਬ ਨਾਲ, ਇੱਕ
ਇੱਥੇ ਤੇ ਇੱਕ ਇੱਕ ਸਤਾਸੀ ਹੁੰਦਾ, ਇੱਕ ਉਨਾਨਵੇਂ ਹੁੰਦਾ, ਇੱਕ ਇਕਾਨਵੇਂ ਹੁੰਦਾ।
ਇੱਕ ਸਤਾਸੀ ਆ ਤੇ ਇੱਕ ਮੇਰੇ ਹਿਸਾਬ ਨਾਲ ਉਨਾਸੀ ਆ, ਇੱਕ ਸਤਾਸੀ ਆ, ਇੱਕ ਉਨਾਸੀ ਆ, ਇੱਕ ਹੈਗਾ ਇਕਾਨਵੇਂ।
ਹਾਂ,
ਜਿਹੜਾ ਹਾਂ ਜਿਹੜਾ ਅੱਸੀ ਸਤਾਸੀ ਹੈ ਨਾ, ਉਹ ਆਹ ਗੱਡੀਆਂ 'ਚ ਪੈਂਦਾ।
ਸਤਾਸੀ ਹੁੰਦਾ ਬੇਸਿਕ, ਫਿਰ ਉਸ ਤੋਂ ਜਿਹੜਾ ਥੋੜ੍ਹਾ ਜਿਹਾ ਵਧੀਆ ਤੇਲ ਲੈਣਾ।
ਜਿੱਦਾਂ ਮੇਰੀ ਨੋਰਮਲ ਗੱਡੀ ਆ ਹਨਾ, ਇਹਦੇ 'ਚ ਸਤਾਸੀ ਪੈਂਦਾ, ਜਾਂ ਜਿਹੜਾ ਮਰਜ਼ੀ ਪਾ ਲਓ, ਇਹਨੂੰ ਕੋਈ ਚੱਕਰ ਨਹੀਂਗਾ। ਪਰ ਜਿਹੜੀ ਆਹ ਗੱਡੀਆਂ ਨਾ ਬਈ, ਇਹਨਾਂ ਵਾਸਤੇ ਫਿਊਲ ਵੀ ਸਪੈਸ਼ਲ ਹੈ, ਗੱਡੀਆਂ ਵੀ ਸਪੈਸ਼ਲ ਆ।
ਦੂਸਰੀ ਗੱਡੀ ਪਾ ਕੇ ਵੀ ਚੱਲ ਜਾਣਾ, ਪਰ ਇੰਜਨ ਵਾਸਤੇ ਵਧੀਆ ਨਹੀਂ ਹੁੰਦਾ।
ਹਾਂ, ਪਰ ਉਹ ਇੰਜਣ ਵਾਸਤੇ ਵਧੀਆ ਨਹੀਂ ਹੁੰਦਾ ਹਨਾ। ਉਹਦੇ ਕਾਰਨ ਇਹ ਆ ਵੀ ਜੇ ਹੁਣ ਮੰਨ ਕੇ ਚੱਲੋ ਆਪਾਂ ਨੂੰ ਲੌਂਗ ਟਰਮ ਵਾਸਤੇ ਚਲਾਉਣਾ ਹੈ, ਲੰਬੇ ਸਮੇਂ ਵਾਸਤੇ ਰੱਖਣਾ ਹੈ, ਤੇ ਫਿਰ ਇਹ ਆ ਵੀ ਤੁਹਾਨੂੰ ਤੇਲ ਵੀ ਵਧੀਆ ਪਵਾਉਣਾ ਪੈਣਾ ਤੇ ਤੇਲ ਵੀ ਮਹਿੰਗਾ ਆ ਉਹ। ਉਹਦਾ ਖਾਸੀਅਤ ਇਹ ਆ ਵੀ ਉਹ ਥੋੜ੍ਹਾ ਜਿਹਾ ਵੱਧ ਪਿਉਰੀਫਾਈ ਕੀਤਾ ਹੁੰਦਾ ਹਨਾ ਆਮ ਤੇਲਾਂ ਨਾਲੋਂ, ਜਿਹੜਾ ਇੰਜਣ ਵਾਸਤੇ ਵਧੀਆ ਹੁੰਦਾ ਉਹ, ਉਹਦੇ ਕਰਕੇ।
ਇੰਜਨ ਵਾਸਤੇ ਵਧੀਆ ਹੁੰਦਾ। ਹੁਣ ਇਹ ਗੱਡੀ ਇਦਾਂ ਨਹੀਂ ਹੈਗੀ ਕਿ ਇਦਾਂ ਵੀਹ ਹਜ਼ਾਰ ਤੇ ਜਾ ਕੇ ਵੀਹ ਹਜ਼ਾਰ ਮਾਈਲ ਚੱਲ ਕੇ ਵੀਹ ਹਜ਼ਾਰ ਤੀਹ ਪੈਂਤੀ ਹਜ਼ਾਰ ਕਿਲੋਮੀਟਰ ਹੋ ਜਾਂਦਾ ਮੈਨੂੰ ਲੱਗਦਾ, ਮੈਨੂੰ ਪਤਾ ਨਹੀਂ।
ਆਹ ਵੀਹ ਹਜ਼ਾਰ ਮਾਈਲ, ਹਾਂ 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 ਤੀਹ ਤੀਹ ਪੈਂਤੀ ਹਜ਼ਾਰ ਕਿਲੋਮੀਟਰ ਬਣ ਗਿਆ ਮੇਰੇ ਹਿਸਾਬ ਨਾਲ।
ਵੀਹ ਹਜ਼ਾਰ ਮਾਈਲ ਚੱਲ ਕੇ ਫੇਰ ਸਰਵਿਸ ਹੋਣੀ ਪਹਿਲੀ ਤੇ ਹਾਂ, ਉਹ ਫੇਰ ਉਹ ਤੋਂ ਬਾਅਦ ਸਰਵਿਸ ਹੋਣੀ। ਉੱਥੇ ਆਪਾਂ ਜਦੋਂ ਇੰਨੀ ਗੱਡੀ ਚਲਾਉਂਦੇ ਆਪਾਂ ਵੇਚ ਦਈਦੀ ਆ।
ਹਾਂ, ਉਹ ਤੇ ਇੰਡੀਆ ਦਾ ਤੁਹਾਨੂੰ ਪਤਾ ਹੈ।
ਆਹੋ,
ਤੇ ਆਹ ਸੀਗਾ ਜੀ ਇਹਦਾ ਫੰਕਸ਼ਨ। ਤੇ ਹੁਣ ਜੇ ਬਈ ਕੁਛ ਰਹਿ ਗਿਆ ਹੋਵੇ ਤਾਂ ਆਪਾਂ ਤੁਹਾਨੂੰ ਬਾਅਦ ਚ ਵੀ ਦੱਸ ਦਾਂਗੇ। ਤਾਂ ਮੇਰਾ ਤਾਂ ਰਹਿ ਨਹੀਂ ਹੁੰਦਾ ਪਿਆ, ਆਪਾਂ ਹੁਣ ਲੈ ਲੈਂਦੇ ਆ ਇਹਦੀ ਗੇੜੀ, ਟੈਸਟ ਡਰਾਈਵ, ਸ਼ਹਿਰ ਦਾ ਗੇੜਾ ਕੱਢ ਕੇ ਵੇਖਦੇ ਆ ਵੀ ਹੁਣ ਚੱਲਣ ਨੂੰ ਕਿਵੇਂ ਆ ਇਹ। ਠੀਕ ਹੈ ਜੀ, ਤੇ ਜੁੜੇ ਰਹੋ। ਤੇ ਹੋਰ ਇੱਧਰ ਵੀਡੀਓ ਰਹੀ।
ਤੇ
ਬੰਸ ਸਾਹਿਬ ਕੀ ਕਰਨਾ ਆ? ਲਾਈਕ ਲਾਈਕ ਸਬਸਕ੍ਰਾਈਬ ਕਰਨਾ ਭਰਾਵਾ, ਗੇਅਰ ਉਹ ਕਿੱਥੋਂ ਮਾਰਨਗੇ।
ਗੇਅਰ ਪਾਓ ਵੀਰੇ ਹੁਣ।